ਆਜ਼ਾਦੀ ਦਿਹਾੜੇ ਦੇ ਮੁੱਖ ਰੱਖਦਿਆਂ ਸਮਾਣਾ ਦੇ ਅਗਰਸੈਨ ਇੰਟਰਨੈਸ਼ਨਲ ਪਬਲਿਕ ਸਕੂਲ ਤੇ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤਿਰੰਗਾ ਲਹਿਰਾਉਣ ਦੀ ਜਿਹੜੀ ਰਸਮ ਹੈ, ਅਗਰਵਾਲ ਧਰਮਸ਼ਾਲਾ ਤੇ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਦਨ ਮਿੱਤਲ ਵੱਲੋਂ ਕੀਤੀ ਗਈ ਤੇ ਸਮੂਹ ਮੈਂਬਰਾਂ ਨੇ ਉਸ ਦੇ ਵਿੱਚ ਆਪਣੀ ਸ਼ਿਰਕਤ ਕੀਤੀ। ਤੇ ਮੌਕੇ ਤੇ ਹੀ ਅੱਜ ਵੱਡੀ ਗਿਣਤੀ ਦੇ ਵਿੱਚ ਸਕੂਲ ਦੇ ਵਿੱਚ ਬੱਚਿਆਂ ਦੇ ਮਾਪੇ ਨੇ ਪਹੁੰਚ ਕੇ ਸ਼ਿਰਕਤ ਕੀਤੀ ਤੇ ਬੱਚਿਆਂ ਦੇ ਮਾਪਿਆਂ ਨੂੰ ਜਿਹੜੀ ਹੈ ਦੱਸਿਆ ਗਿਆ ਕਿ ਇਹਨਾਂ ਬੱਚਿਆਂ ਦਾ ਜਿਹੜਾ ਹੈ ਤੁਸੀਂ ਵੱਧ ਤੋਂ ਵੱਧ ਇਹਨਾਂ ਨੂੰ ਜਿਹੜੀ ਹੈ ਆਜ਼ਾਦੀ ਦੇ ਬਾਰੇ ਦੱਸੋ ਤਾਂ ਕਿ ਬੱਚਿਆਂ ਨੂੰ ਜਿਹੜਾ ਹੈ ਪਤਾ ਲੱਗ ਸਕੇ। ਤੇ ਬੱਚਿਆਂ ਵੱਲੋਂ ਵੀ ਜਿਹੜਾ ਹੈ ਆਜ਼ਾਦੀ ਦੇ ਨਾਲ ਸੰਬੰਧਿਤ ਜਿਹੜੇ ਪ੍ਰੋਗਰਾਮ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਜਿਹੜੀਆਂ ਵੱਖ-ਵੱਖ ਡਰੈਸਾਂ ਪਾ ਕੇ ਪ੍ਰੋਗਰਾਮ ਸਾਹਮਣੇ ਲਿਆਂਦੇ। ਗੱਲਬਾਤ ਕਰਾਂਗੇ ਸਾਰੀ, ਪ੍ਰਧਾਨ ਮਦਨ ਮਿੱਤਲ ਮੌਕੇ ਤੇ ਮੌਜੂਦ ਨੇ ਔਰ ਬੱਚਿਆਂ ਦੇ ਜਿਹੜੇ ਪਰੇਡ ਵੀ ਕੀਤੀ।
ਦੇਸ਼ ਵਾਸੀਆਂ ਨੂੰ।
ਮੈਂ ਅੱਜ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ 15 ਅਗਸਤ ਦੇ 78ਵੇਂ ਜਨਮ ਦਿਨ ਤੇ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ। ਬੜਾ ਖੁਸ਼ੀ ਦਾ ਦਿਨ ਆਉਂਦਾ ਇਹ ਬੜੇ ਸਾਲਾਂ ਬਾਅਦ, ਕਿਉਂਕਿ ਆਪਣੇ ਬਜ਼ੁਰਗਾਂ ਨੇ ਆਪਣੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਜਿਨ੍ਹਾਂ ਲੋਕਾਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਸਲਾਮ। ਇੱਕ ਵਾਰੀ ਫੇਰ ਮੈਂ ਆਪਣੇ 15 ਅਗਸਤ ਤੇ ਲੱਖ ਲੱਖ ਮੁਬਾਰਕਾਂ ਆਪਣੇ ਦੇਸ਼।
दिवस पर मैं देशवासियों को, अपने पंजाब वासियों को, अपने स्कूल में आए हुए सभी गणमान्य व्यक्ति ਤੇ ਬੱਚਿਆਂ ਨੂੰ ਲੱਖ ਲੱਖ ਵਧਾਈਆਂ ਦੇਣਾ हूँ ਤੇ ਇਹ ਕਾਮਨਾ ਕਰਦਾ हूँ ਕਿ ਅਸੀਂ देश के प्रति भी सोचिए, देश के तरक्की के लिए सोचिए, हमेशा उसके लिए तत्पर रहिए और जितने भी अपने शहीद हुए हैं, ਉਹਨਾਂ ਨੂੰ ਜੇ सलाम और दिल से उनकी गहराइयों का बहुत बहुत ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਤੇ ਉਹਨਾਂ ਨੂੰ ਇਹ ਵੀ ਉਮੀਦ ਅਸੀਂ आगे देशवासियों से करते हैं कि वो देश के प्रति हमेशा सजग रहें। धन्यवाद।